ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਉਨੱਤੀ ਅਗਸਤ ਦੋ ਹਜ਼ਾਰ ਚੌਵੀ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਨੇ। ਸਵੇਰ ਵੇਲੇ ਤੋਂ ਹੀ ਪੰਜਾਬ ਦੇ ਪੂਰਬੀ ਜ਼ਿਲ੍ਹਿਆਂ ਤੋਂ, ਜਿਹਦੇ ਵਿੱਚ ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਨਵਾਂਸ਼ਹਿਰ, ਹੁਸ਼ਿਆਰਪੁਰ, ਰੂਪਨਗਰ ਜ਼ਿਲ੍ਹਾ ਹੋ ਗਿਆ ਜੀ ਪੂਰਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣਾ, ਮੋਗਾ, ਇਹਨਾਂ ਵਿੱਚ ਸ਼ੁਰੂਆਤੀ ਟਾਈਮ ਤੋਂ ਹੀ ਮੀਂਹ ਹੋਣਾ ਸ਼ੁਰੂ ਹੋ ਚੁੱਕਿਆ ਸੀ। ਹੁਣ ਇਸ ਟਾਈਮ ਝੜੀਨੁਮਾ ਮਾਹੌਲ ਲਗਭਗ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਵਿੱਚ ਬਣਿਆ ਹੋਇਆ। ਸੈਟਲਾਈਟ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਫਿਲਹਾਲ ਛਾਈ ਹੋਈ ਹੈ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਜੀ। ਇਹ ਮੌਸਮ ਜਿਹੜਾ ਹੈ ਦੁਪਹਿਰ ਵੇਲੇ ਤੱਕ ਇਸੇ ਤਰੀਕੇ ਨਾਲ ਬਣਿਆ ਰਹੇਗਾ। ਗਰਮੀ ਤੋਂ ਵੱਡੀ ਰਾਹਤ ਅੱਜ ਪੰਜਾਬ ਵਾਸੀਆਂ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਤੇ ਜਿਵੇਂ ਮੌਸਮ ਵਿਭਾਗ ਵੱਲੋਂ ਅਲਰਟ ਸੀ ਕਿ ਸਤਾਈ, ਅਠਾਈ ਅਤੇ ਉਨੱਤੀ ਤਰੀਕ ਨੂੰ ਮੌਸਮ ਬਦਲੇਗਾ, ਕਰਵਟ ਲਵੇਗਾ, ਤੇ ਸੇਮ ਉਸੇ ਤਰੀਕੇ ਨਾਲ ਹੋਇਆ ਜੀ। ਸਤਾਈ, ਅਠਾਈ ਅਤੇ ਉਨੱਤੀ ਨੂੰ ਮੌਸਮ ਦੇ ਵਿੱਚ ਕਰਵਟ ਆਈ ਹੈ ਤੇ ਅੱਜ ਉਨੱਤੀ ਤਰੀਕ ਨੂੰ ਤਾਂ ਬਹੁਤ ਵਧੀਆ ਮੌਸਮ ਦੇ ਵਿੱਚ ਚੇਂਜ ਦੇਖਣ ਨੂੰ ਮਿਲ ਰਿਹਾ ਹੈ। ਲਗਭਗ ਪੂਰੇ ਪੰਜਾਬ ਦੇ ਵਿੱਚ ਮੀਂਹ ਬਣਿਆ ਹੋਇਆ ਹੈ ਜੀ ਤੇ ਹੁੰਮਸ ਤੋਂ ਵੱਡੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਪੰਜਾਬ ਵਾਸੀਆਂ ਨੂੰ। ਗਰਮੀ ਤੋਂ ਇੱਕ ਤਰੀਕੇ ਨਾਲ ਛੁਟਕਾਰਾ ਵੀ ਅੱਜ ਪੰਜਾਬ ਵਾਸੀਆਂ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ ਜੀ। ਅਗਰ ਗੱਲ ਕਰੀਏ ਤਾਂ ਦੁਪਹਿਰ ਤੱਕ ਮੌਸਮ ਇਸੇ ਤਰੀਕੇ ਨਾਲ ਹੈ ਜੀ। ਇਹ ਦੁਪਹਿਰ ਤੋਂ ਬਾਅਦ ਮੌਸਮ ਦੇ ਵਿੱਚ ਹਲਕੀ ਫੁਲਕੀ ਚੇਂਜ ਆਉਂਦਾ ਦਿਖਾਈ ਦੇਵੇਗਾ ਤੇ ਮੌਸਮ ਦੇ ਵਿੱਚ ਮੀਂਹਾਂ ਦੀ ਰਫ਼ਤਾਰ ਨੂੰ ਕਿਤੇ ਨਾ ਕਿਤੇ ਬ੍ਰੇਕ ਲੱਗਦੀ ਦਿਖਾਈ ਦੇਵੇਗੀ। ਬਾਕੀ ਜੋ ਵੀ ਮੌਸਮ ਵਿਭਾਗ ਦਾ ਨਵਾਂ ਅਲਰਟ ਹੋਵੇਗਾ, ਦੁਪਹਿਰ ਦੀ ਵੀਡੀਓ ਵਿੱਚ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।